ਜਦੋਂ ਘਰ 'ਚ ਮੁੰਡਾ ਪੈਦਾ ਹੁੰਦਾ ਨਾ, ਸਾਰੇ ਜਸ਼ਨ ਮਨਾਉਂਦੇ ਨੇ, ਭਾਵੇਂ ਗਰੀਬ ਹੋਣ ਭਾਵੇਂ ਅਮੀਰ। ਪਰ ਜਦੋਂ ਕਿਤੇ ਕੁੜੀ ਪੈਦਾ ਹੋ ਜਾਂਦੀ ਹੈ, ਚਲੋ ਅਮੀਰਾਂ ਦੀ ਤਾਂ ਕੀ ਗੱਲ ਕਰੀਏ, ਜਿਹੜਾ ਗਰੀਬ ਪਰਿਵਾਰ ਹੁੰਦਾ ਨਾ, ਉਹਨੂੰ ਏਦਾਂ ਲੱਗਦਾ ਵੀ ਪਤਾ ਨਹੀਂ ਰੱਬ ਨੇ ਸਾਡੇ ਨਾਲ ਕਿਹੜੇ ਜਨਮ ਦਾ ਬਦਲਾ ਲੈ ਲਿਆ। ਟੈਨਸ਼ਨ ਪੈ ਜਾਂਦੀ ਆ ਦਿਮਾਗ ਤੇ। ਟੈਨਸ਼ਨ ਕਿਉਂ ਹੁੰਦੀ ਆ? ਇਹ ਗੱਲ ਹੈਗੀ ਆ ਕਿ ਕੁੜੀਆਂ ਕਿਹੜਾ ਮੁੰਡਿਆਂ ਤੋਂ ਵੱਧ ਖਾਂਦੀਆਂ ਨੇ? ਟੈਨਸ਼ਨ ਕਿਹੜੀ ਗੱਲ ਦੀ ਆ? ਵਿਆਹ ਦੀ। ਸਹੁਰਿਆਂ ਨੇ ਕੱਲ੍ਹ ਨੂੰ ਦਾਜ ਮੰਗਣਾ, ਟੈਨਸ਼ਨ ਇਸ ਚੀਜ਼ ਦੀ ਹੁੰਦੀ ਆ। ਕੁੜੀ ਅੱਜ ਕੱਲ੍ਹ ਜ਼ਮਾਨਾ ਖਰਾਬ ਹੈ, ਪੜ੍ਹਨ ਜਾਊਗੀ ਤੇ ਕਿਤੇ ਕੋਈ ਵਾਰਦਾਤ ਨਾ ਹੋ ਜੇ, ਘਰ ਤੋਂ ਨਿਕਲਣ ਦੀ ਟੈਨਸ਼ਨ। ਬੱਚੀ ਅੱਜ ਕੱਲ੍ਹ ਸੇਫ ਨਹੀਂ ਹੈਗੀ, ਤੁਹਾਨੂੰ ਪਤਾ ਹੈ, ਹੈਨਾ? ਸੋ ਇਹ ਚੀਜ਼ਾਂ ਟੈਨਸ਼ਨ ਨੇ। ਹੋਰ ਮਾਪਿਆਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਪੜ੍ਹਾ ਲਿਖਾ ਵੀ ਲੈਂਦੇ ਨੇ, ਸੋਹਣੇ ਕੱਪੜੇ ਵੀ ਦੇ ਦਿੰਦੇ ਨੇ, ਪਰਵਰਿਸ਼ ਵੀ ਕਰਦੇ ਨੇ। ਪਰ ਇਹ ਜਿਹੜੀਆਂ ਟੈਨਸ਼ਨਾਂ ਨੇ ਨਾ, ਇਸ ਕਰਕੇ ਧੀ ਦੇ ਜੰਮਣ ਤੇ ਆ ਜਿਹੜਾ ਦੁੱਖ ਮਨਾਇਆ ਜਾਂਦਾ ਹੈ ਕਿ ਕੱਲ੍ਹ ਨੂੰ ਜੇ ਦਾਜ ਦਹੇਜ ਨਾ ਦੇ ਹੋਇਆ ਤਾਂ ਸਹੁਰਿਆਂ ਨੇ ਜ਼ਹਿਰ ਦੇ ਕੇ ਮਾਰ ਦੇਣੀ ਹੈ। ਗੈਸ ਸਿਲੰਡਰ ਫਟਣ ਦਾ ਬਹਾਨਾ ਕਰਕੇ ਸਾਡੀ ਕੁੜੀ ਨੂੰ ਦਾਜ ਦੀ ਬਲੀ ਚਾੜ੍ਹ ਦੇਣਾ ਹੈ। ਸੋ ਇਹ ਜਿਹੜੀ ਦਾਜ ਵਰਗੀ ਲਾਹਨਤ ਹੈ ਨਾ, ਇਹਨੇ ਕੁੜੀਆਂ ਦਾ ਜੀਣਾ ਹਰਾਮ ਕੀਤਾ ਹੋਇਆ।